ਵਾਹਿਰੂ ਜੀ ਦਾ ਖਾਲਸਾ ਸ੍ਰੀ ਵਾਹਿਰੂ ਜੀ ਕੀ ਫਤਿਹ ਖੜੇ ਆ ਸਿੱਧੂ ਹਸਪਤਲ ਰੋਡ ਦੇ ਉੱਪਰ ਜਿੱਥੇ ਕਿ ਤੁਸੀਂ ਨਗਰ ਕੌਂਸਲ ਦੀ ਨਲਾਇਕੀ ਦੀ ਅਧਾਰਨ ਦੇਖ ਸਕਦੇ ਹੋ ਇਹ ਰੋਡ 4-5 ਮਹੀਨੇ ਪਹਿਲਾਂ ਪੁੱਟ ਦਿੱਤਾ ਗਿਆ ਸੀ ਜੋ ਅੜਾਚਾ ਰੋਡ ਦੇ ਉੱਪਰ ਇੱਕ ਸੀਵਰੇਜ ਟ੍ਰੀਟਮੈਂਟ ਪਲੈਂਟ ਬਣਿਆ ਹੋਇਆ ਉੱਥੋਂ ਪਾਈਪਾਂ ਪਾਈਆਂ ਗਈਆਂ ਸੀ ਤੇ 2 ਕਰੋੜ 28 ਲੱਖ ਰੁਪਏ ਦੀ ਲਾਗਤ ਨਾਲ ਇਹ ਪਾਈਪਾਂ ਪਾਈਆਂ ਗਈਆਂ ਸੀ ਤੇ ਡਰੇਨ ਵਿੱਚ ਪਾਈਆਂ ਗਈਆਂ ਸੀ ਉਸ ਤੋਂ ਬਾਅਦ ਇਹ ਰੋਡ ਪੁੱਟ ਦਿੱਤਾ ਗਿਆ ਰੋਡ ਦੀ ਖਸਤਾ ਹਾਲਤ ਹੋ ਗਈ ਬਹੁਤ ਲੋਕ ਇਸ ਰੋਡ ਤੇ ਗਿਰ ਕੇ ਸੱਟਾਂ ਖਾ ਚੁੱਕੇ ਨੇ ਲੱਤਾਂ ਤੋੜਾ ਚੁੱਕੇ ਨੇ ਹੁਣ ਇਸ ਰੋਡ ਨੂੰ ਬਣਾਇਆ ਜਾ ਰਿਹਾ ਹੈ ਇਸ ਉੱਪਰ ਇੰਟਰਲੌਕ ਟੈਲਾਂ ਲਗਾਈਆਂ ਜਾ ਰਹੀਆਂ ਨੇ ਪਿੱਛੇ ਅਸੀਂ ਦੇਖ ਕੇ ਆਇਆ ਤੇ ਉਹ ਟੈਲਾ ਲਗਾ ਰਹੇ ਨੇ ਪਰੰਤੂ ਉਸ ਟੈਲਾ ਲਗਾਉਣ ਤੋਂ ਬਾਅਦ ਉਸ ਵਿੱਚ ਕਿਸੇ ਵੀ ਤਰ੍ਹਾਂ ਜੋ ਪਾਣੀ ਉੱਪਰ ਖੜਨਾ ਬਰਸਾਤਾਂ ਤੋਂ ਬਾਅਦ ਪਾਣੀ ਖੜਨਾ ਉਸ ਦੀ ਨਿਕਾਸੀ ਦਾ ਕੋਈ ਵੀ ਪ੍ਰਬੰਧ ਨਹੀਂ ਰੱਖਿਆ ਗਿਆ ਜਿੱਥੇ ਅਸੀਂ ਖੜੇ ਹਾਂ ਮੈਂ ਕੈਮਰਾਮੈਨ ਨੂੰ ਕਹੂੰਗਾ ਇਹ ਦਿਖਾਇਆ ਜਾਵੇ ਇਸ ਰੋਡ ਉੱਪਰ ਮੀਂਹ ਪੈਣ ਤੋਂ ਬਾਅਦ 2-2 ਫੁੱਟ 2.5-2.5 ਫੁੱਟ ਪਾਣੀ ਇਸ ਰੋਡ ਉੱਪਰ ਖੜ ਜਾਂਦਾ ਜਿਸ ਕਰਕੇ ਇਹ ਰੋਡ ਪਹਿਲਾਂ ਵੀ ਟੁੱਟ ਚੁੱਕਿਆ ਸੀ ਤੇ ਇਸ ਤੋਂ ਬਾਅਦ ਇਸ ਦੀ ਕਸਤਾ ਹਾਲਤ ਇੰਨੀ ਜ਼ਿਆਦਾ ਹੋ ਜਾਂਦੀ ਸੀ ਇਸ ਉੱਪਰ ਲੰਘਣਾ ਮਹਾਲ ਹੋ ਜਾਂਦਾ ਸੀ ਸਾਡੇ ਦੁਕਾਨਦਾਰ ਵੀਰਾਂ ਦਾ ਕੰਮ ਬਿਲਕੁਲ ਠੱਪ ਹੋ ਜਾਂਦਾ ਸੀ ਤੇ ਹੁਣ ਇਹ ਰੋਡ ਬਣਾਇਆ ਜਾ ਰਿਹਾ ਪਿੱਛੇ ਅਸੀਂ ਦੇਖਿਆ ਕਿ ਉਹ ਰੋਡ ਇੰਟਰਲੌਕ ਟਿਲਾਂ ਲਗਾਈਆਂ ਜਾ ਰਹੀਆਂ ਨੇ ਪਰੰਤੂ ਉਸ ਵਿੱਚ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਨਿਕਾਸੀ ਦਾ ਪ੍ਰਬੰਧ ਕਿਉਂ ਨਹੀਂ ਕਿਉਂਕਿ ਦੂਸਰੇ ਪਾਸੇ ਮੈਂ ਦਿਖਾਉਂਗਾ ਉਹ ਦੁਕਾਨਾਂ ਨੇ ਦੁਕਾਨਾਂ ਦੇ ਅੱਗੇ ਇੱਕ 7 8 ਫੁੱਟ ਇੱਕ ਨਾਲਾ ਬਣਾਇਆ ਗਿਆ ਜੋ ਇਸ ਇਲਾਕੇ ਦੇ ਜਿਹੜੇ ਮਹੱਲੇ ਨੇ ਉਹ ਮਹੱਲਿਆਂ ਦਾ ਪਾਣੀ ਜੋ ਬਰਸਾਤੀ ਪਾਣੀ ਆ ਉਹ ਪਾਣੀ ਖਿੱਚਦਾ ਇਸ ਨਾਲੇ ਵਿੱਚ ਪਾਣੀ ਆਉਂਦਾ ਸੀ ਇਸ ਰੋਡ ਦਾ ਪਾਣੀ ਉਸ ਵਿੱਚ ਜਾਂਦਾ ਸੀ ਜਿਸ ਕਰਕੇ ਇੱਥੇ ਪਾਣੀ ਨਹੀਂ ਖੜਦਾ ਸੀ ਪਰੰਤੂ ਕੁਝ ਸਾਲਾਂ ਤੋਂ ਨਗਰ ਕੌਂਸਲ ਨੇ ਇਸ ਨਾਲੇ ਦੀ ਸਫਾਈ ਕਰਾਉਣੀ ਬੰਦ ਕਰ ਦਿੱਤੀ ਤੇ ਅੱਗੇ ਜਾ ਕੇ ਜਿਸ ਤਰ੍ਹਾਂ ਤੁਹਾਨੂੰ ਕੱਲ ਵੀ ਦਿਖਾਇਆ ਹੁਣ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਇਸ ਨਾਲੇ ਨੂੰ ਬਿਲਕੁਲ ਬੰਦ ਕਰ ਦਿੱਤਾ ਗਿਆ ਇੱਟਾਂ ਲਗਾ ਦਿੱਤੀਆਂ ਗਈਆਂ ਵਿੱਚ ਸਿਰਫ 3 ਇੰਚੀ ਪੈਪਾਂ ਲਗਾਈਆਂ ਗਈਆਂ ਨੇ ਇੱਕ 7 ਫੁੱਟ ਦੇ ਨਾਲੇ ਵਿੱਚ 3 ਇੰਚੀ ਪਾਈਪ ਕਿੰਨਾ ਪਾਣੀ ਖਿੱਚੇਗੀ ਉਸ ਤੋਂ ਇਲਾਵਾ ਅੱਗੇ ਕੁਝ ਦੁਕਾਨ ਦੁਕਾਨਾਂ ਨੇ ਵੱਡੀਆਂ-ਵੱਡੀਆਂ ਦੁਕਾਨਾਂ ਨੇ ਉਹ ਦੁਕਾਨਾਂ ਦੇ ਐਡੇ-ਐਡੇ ਥੜੇ ਬਣਾਏ ਹੋਏ ਨੇ ਥੱਲੇ ਉਹਨਾਂ ਨੇ ਪਾਣੀ ਬੰਦ ਕਰਤਾ ਬਿਲਕੁਲ ਇੱਟਾਂ ਲਾ ਕੇ ਬਿਲਕੁਲ ਇੰਨੀ ਗਾਰ ਜਮਾ ਹੋ ਚੁੱਕੀ ਹੈ ਜਿਸ ਕਰਕੇ ਉੱਥੋਂ ਪਾਣੀ ਦੀ ਇੱਕ ਬੂੰਦ ਵੀ ਨਹੀਂ ਲੰਘ ਸਕਦੀ ਇਸ ਦਾ ਜੋ ਖਮਿਆਜਾ ਜੋ ਇਸ ਨਾਲ ਲੱਗਦੇ ਮਹੱਲੇ ਦੇ ਲੋਕ ਨੇ ਉਹਨਾਂ ਦੇ ਬੱਚੇ ਨੇ ਉਹਨਾਂ ਦੇ ਜੋ ਪਰਿਵਾਰ ਨੇ ਬਜ਼ੁਰਗ ਨੇ ਉਹ ਪ੍ਰੁਕਤ ਰਹੇ ਨੇ ਕਿਉਂਕਿ ਮੀਂਹ ਪੈਣ ਤੋਂ ਬਾਅਦ ਜੋ ਬਰਸਾਤਾਂ ਦਾ ਪਾਣੀ ਆ ਜਾਂ ਸੀਵਰੇਜ ਦਾ ਪਾਣੀ ਆ ਉੱਤੇ ਗਿੱਟੇ ਗਿੱਟੇ ਪੋਟਰ ਪੋਟਰ ਡੇਟਰ ਪੋਟਰ ਪਾਣੀ ਖੜ ਜਾਂਦਾ ਜਿਸ ਕਰਕੇ ਬੱਚਿਆਂ ਨੂੰ ਸਕੂਲੀ ਬੱਚਿਆਂ ਨੂੰ ਨਿਕਲਣ ਵਿੱਚ ਬਹੁਤ ਭਾਰੀ ਮੁਸੀਬਤ ਦਾ ਸਾਹਮਣਾ ਕਰਨਾ ਪੈਂਦਾ ਉਹ ਬੂਟ ਗਿੱਲੇ ਕਰਕੇ ਸਕੂਲਾਂ ਦਾ ਪਹੁੰਚਦੇ ਨੇ ਛੋਟੇ ਛੋਟੇ ਫੁੱਲਾਂ ਵਰਗੇ ਬੱਚੇ ਇਸ ਦਾ ਖਿਮਾਜਾ ਭੁਗਤ ਰਹੇ ਨੇ ਨਗਰ ਕੌਂਸਲ ਦੀ ਜੋ ਪਲਾਨਿੰਗ ਆ ਬਹੁਤ ਹੀ ਪੂਰ ਕਹੀ ਜਾ ਸਕਦੀ ਹੈ ਵਿਉਂਤਬੰਦੀ ਬਹੁਤ ਮਾੜੀ ਕਹੀ ਜਾ ਸਕਦੀ ਹੈ ਟਹਿਲਾਂ ਲਗਾ ਦਿੱਤੀਆਂ ਜਾਣਗੀਆਂ ਬਾਵਾ ਖੱਟੀ ਜਾਵੇਗੀ ਇਹਦਾ ਉਦਘਾਟਨ ਕਰ ਦਿੱਤਾ ਜਾਵੇਗਾ ਪਰੰਤੂ ਜੋ ਇਸ ਵਿੱਚ ਨਿਕਾਸੀ ਹੈ ਉਸ ਨਿਕਾਸੀ ਦਾ ਕੋਈ ਪ੍ਰਬੰਧ ਨਹੀਂ ਤੁਸੀਂ ਇਸ ਗੱਲ ਤੋਂ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਲੋਕ ਜੋ ਆਪਣੇ ਆਪ ਨੂੰ ਕਹਿੰਦੇ ਆ ਵੀ ਅਸੀਂ ਸਸਾਨਕ ਸਰਕਾਰਾਂ ਦੇ ਨਮਾਇंदे ਆ ਅਸੀਂ ਪੜ੍ਹੇ ਲਿਖੇ ਇੰਜੀਨੀਅਰ ਆ ਉਹ ਤੁਸੀਂ ਦੇਖ ਸਕਦੇ ਹੋ ਕਿ ਕਿੰਨੇ ਕੁ ਪੜ੍ਹੇ ਲਿਖੇ ਨੇ ਇਹ ਲੋਕ ਤੇ ਕਿੰਨਾ ਕੁ ਸੰਜੀਦਾ ਨੇ ਕਿੰਨੇ ਕੁ ਵਿਉਂਤਬੰਦੀ ਦਾ ਕੰਮ ਕਰਦੇ ਨੇ ਤੇ ਅੱਗੇ ਵੀ ਤੁਹਾਨੂੰ ਤੁਸੀਂ ਦਿਖਾਉਂਦੇ ਆ ਜਾਂ ਕਿ ਲੋਕਾਂ ਨਾਲ ਗਲਤ ਕਰਦੇ ਆ ਕਿ ਇਸ ਰੋਡ ਦੇ ਕੀ ਹਾਲਾਤ ਨੇ ਇਸ ਰੋਡ ਦੇ ਵਿੱਚ ਨਿਕਾਸੀ ਦਾ ਕੀ ਪ੍ਰਬੰਧ ਹੈ ਜਿਸ ਤਰ੍ਹਾਂ ਕਿ ਸਿੱਧੂ ਹਸਤਰ ਰੋਡ ਬਣਾਇਆ ਜਾ ਰਿਹਾ ਬਹੁਤ ਲੰਮੇ ਸਮੇਂ ਤੋਂ ਲੋਕਾਂ ਦੀ ਮੰਗ ਸੀ ਬਿਲਕੁਲ ਟੁੱਟ ਚੁੱਕਿਆ ਸੀ ਇਸ ਵਿੱਚ ਪਾਈਪਾਂ ਪਾਈਆਂ ਗਈਆਂ ਸੀ ਤੇ ਹੁਣ ਇਸ ਨੂੰ ਬਣਾਇਆ ਜਾ ਰਿਹਾ ਇਸ ਉੱਪਰ ਇੰਟਰਲੌਕ ਟੈਲਾਂ ਲਗਾਈਆਂ ਜਾ ਰਹੀਆਂ ਨੇ ਪਰੰਤੂ ਜੋ ਇੰਟਰਲੌਕ ਟੈਲਾਂ ਲਗਾਈਆਂ ਜਾ ਰਹੀਆਂ ਨੇ ਇਹਨਾਂ ਦੇ ਲਗਾਉਣ ਦੇ ਨਾਲ ਜੋ ਪਾਣੀ ਦੀ ਨਿਕਾਸੀ ਹੈ ਤੁਸੀਂ ਇਸ ਸਾਈਡ ਦੇਖ ਸਕਦੇ ਹੋ ਕਿ ਸਾਡੇ ਜੋ ਭਰਾ ਨੇ ਇਹਨਾਂ ਦੀ ਮੰਡੀ ਹੈ ਇੱਥੇ ਮੰਡੀ ਲਗਾਉਂਦੇ ਨੇ ਇਹ ਨੀਵੀ ਹੋ ਚੁੱਕੀ ਹੈ ਤੇ ਇਹ ਬਿਲਕੁਲ ਉੱਚਾ ਹੋ ਚੁੱਕਿਆ ਤੇ ਮੀਂਹ ਪੈਣ ਤੋਂ ਬਾਅਦ ਬਿਲਕੁਲ ਇੱਥੇ ਪਾਣੀ ਭਰ ਜਾਵੇਗਾ ਦੂਸਰੇ ਪਾਸੇ ਇੱਕ ਨਾਲਾ ਜੋ ਇਸ ਪਾਣੀ ਨੂੰ ਖਿੱਚਦਾ ਸੀ ਤੇ ਹੁਣ ਸਾਡੇ ਨਾਲ ਕੁਝ ਦੁਕਾਨਦਾਰ ਭਰਾ ਸਾਡੇ ਨਾਲ ਖੜੇ ਨੇ ਉਹਨਾਂ ਦੀ ਮੰਗ ਹੈ ਵੀ ਇਹ ਸੜਕ ਤਾਂ ਬਣਾਤੀ ਇੱਥੇ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਤਾਂ ਕੀਤਾ ਜਾਵੇ ਹਾਂਜੀ ਭਰਾ ਜੀ ਕੀ ਨਾਮ ਜੀ ਤੁਹਾਡਾ ਮੇਰਾ ਨਾਮ ਸ਼ੀਸ਼ਪਾਲਾ ਸਰ ਹਾਂਜੀ ਸਾਡੀ ਦੁਕਾਨਾਂ ਦੇ ਮੂਹਰੇ ਪਾਣੀ ਭਰ ਜਾਂਦਾ ਜੀ ਬਹੁਤ ਹਾਂਜੀ ਹੁਣ ਜਿਵੇਂ ਆ ਉੱਚੀ ਹੋ ਗਈ ਜੀ ਇਹ ਫੇਰ ਨਿਕਲਣਾ ਨਹੀਂ ਬਿਲਕੁਲ ਵੀ ਜੀ ਪਹਿਲੇ ਨਿਕਲ ਜਾਂਦਾ ਸੀਗਾ ਹੁਣ ਇਹ ਮੜ ਮੋਟਾ ਵੀ ਇੱਥੇ ਕੋਈ ਆਇਆ ਜਾ ਸਿਸਟਮ ਬਣਾਵੇ ਪਾਈਪ ਉਪਾરણ ਜੇ ਤਾਂ ਸਾਡੀ ਦੁਕਾਨਾਂ ਦੇ ਮੋਲੇ ਪਾਣੀ ਨਿਕਲਿਆ ਕਰੂਗਾ ਤੇ ਪਾਣੀ ਤਾਂ ਆਖਰ ਜਿਹੜਾ ਨਾਲ ਲੱਗਦਾ ਨਾਲਾ ਨਾਲੇ ਚ ਨਿਕਲੂਗਾ ਨਾ ਹਾਂਜੀ ਹਾਂਜੀ ਗਟਰ ਤੇ ਪਵਾ ਦੇ ਸਰ ਪਾਈਪ ਕੋਈ ਕਰ ਨੂੰ ਕੋਈ ਪਾਈਪ ਨਾਲੇ ਚ ਪਾਈ ਜਾਵੇ ਹਾਂਜੀ ਇਸ ਇਸ ਜਗ੍ਹਾ ਦਾ ਪਾਣੀ ਆ ਜਾਂ ਇਸ ਰੋਡ ਦਾ ਪਾਣੀ ਆ ਉਹ ਨਾਲੇ ਚ ਪਵੇ ਹਾਂਜੀ ਹਾਂਜੀ ਤੇ ਤੁਹਾਡਾ ਵਿਚਾਰ ਹੋਊਗਾ ਜੇ ਤੁਹਾਡੀ ਦੁਕਾਨਦਾਰੀ ਬਿਲਕੁਲ ਹੀ ਖਤਮ ਹੋ ਜਾਊਗੀ ਹਾਂਜੀ ਹਾਂਜੀ ਪਾਣੀ ਭਰ ਜਾਂਦਾ ਜੀ ਪੂਰਾ ਲੱਗਦਾ ਕਿ ਬਿਨਾਂ ਕਿਸੇ ਪ੍ਰਯਾਨਿਕ ਤੋਂ ਕੰਮ ਕਰ ਰਹੀ ਹੈ ਨਗਰ ਕੌਂਸਲ ਨਹੀਂ ਇਦਾਂ ਤਾਂ ਨਹੀਂ ਹੈ ਜੇ ਆਪਾਂ ਕਹਾਂਗੇ ਤਾਂ ਹੀ ਕਰਨਗੇ ਜੀ ਸਾਰੋਂ ਜੀ ਕੋ ਡਿਮਾਂਡ ਰੱਖੀ ਹੈ ਵੀ ਸਾਡੀ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ ਨਹੀਂ ਹਜੇ ਤਾਂ ਕੋਈ ਗੱਲਬਾਤ ਕਰੀ ਨਹੀਂ ਸੀ ਕਿ ਸਾਰਾ ਅਸੀਂ ਤਾਂ ਹੁਣ ਦੇਖਿਆ ਹੈਗਾ ਮਤਲਬ ਹੁਣ ਅਸੀਂ ਡਿਮਾਂਡ ਰੱਖਦੇ ਆਂ ਵੀ ਸਾਡੀ ਪਾਣੀ ਦਾ ਨਿਕਾਸੀ ਦਾ ਹੱਲ ਕਰੇ ਜਾਵੇ ਮਾਲੀ ਵਿਕਾਸ ਸਰਕਾਰ ਠੀਕ ਹੈ ਆਜੀ ਵੀਰ ਜੀ ਕਿਹਨਾਂ ਜੀ ਤੁਹਾਡਾ ਮੇਰਾ ਨਾਮ ਯਾਸਰ ਆ ਜੀ ਆਜੀ ਯਾਸਰ ਜੀ ਹਾਂ ਜੀ ਇਹ ਸੜਕ ਮਲਾ ਬਣਾਈ ਜਾ ਰਹੀ ਹੈ ਬੜੀ ਖੁਸ਼ੀ ਦੀ ਗੱਲ ਹੈ ਹਾਂਜੀ ਹਾਂਜੀ ਲੋਕਾਂ ਨੂੰ ਸਹੂਲਤ ਮਿਲੇਗੀ ਕਿਉਂਕਿ ਲੋਕੜ ਕੇ ਸੱਤਾਂ ਕਾਂਦੇ ਸੀ ਇੱਥੋਂ ਜੀ ਬਾਦੂ ਇਸ ਵਿੱਚ ਕੋਈ ਨਿਕਾਸੀ ਦੇ ਪ੍ਰਬੰਧ ਨਹੀਂ ਰੱਖਿਆ ਗਿਆ ਪਾਣੀ ਦਾ ਜੋ ਨਿਕਾਸੀ ਕੀ ਕਹੋਗੇ ਇਸ ਬਾਰੇ ਸਰ ਦੇਖੋ ਨਿਕਾਸੀ ਦਾ ਪ੍ਰਬੰਧ ਤਾਂ ਜ਼ਰੂਰੀ ਆ ਜੂਗੀ ਪਾਣੀ ਨਾਲ ਦਾ ਵੈਸੇ ਦਰਾਹਾ ਪੂਰਾ ਜੂਝ ਰਿਹਾ ਵਾ ਹਰ ਇੱਕ ਗਲੀ ਮੋਹੱਲੇ ਦੇ ਵਿੱਚ ਰੋਡ ਤੇ ਜਿੱਥੇ ਦੇਖੋ ਪਾਣੀ ਹੁੰਦਾ ਵਾ ਚਲੋ ਆਪਾਂ ਕਿਸੇ ਨੂੰ ਕੰਪਲੇਨ ਨਹੀਂ ਕਰਦੇ ਬਸ ਇੰਨਾ ਕਾ ਵੀ ਜਿਹੜਾ ਰਸਤਾ ਤੁਸੀਂ ਇਹ ਬਣਾ ਰਹੇ ਹੋ ਇਹਦੇ ਵਿੱਚ ਇਹ ਆ ਵੀ ਪਾਣੀ ਦਾ ਨਿਕਾਸੀ ਜੇ ਨਾਲ ਹੋ ਜਾਂਦੀ ਹੈ ਨਾ ਤਾਂ ਰੋਡ ਬਿਲਕੁਲ ਸਾਫ ਸੁਥਰੀ ਵੀ ਰਹੇਗੀ ਮੀਂਹ ਪੈਂਦੇ ਨੇ ਕਈ ਵਾਰ ਇੰਨਾ ਪਾਣੀ ਮੀਂਹ ਪੈ ਜਾਂਦਾ ਵੀ ਹੜ੍ਹ ਵੀ ਆ ਸਕਦਾ ਉਹ ਵੀ ਆ ਜਾਂਦਾ ਵਾ ਪਾਣੀ ਇੰਨਾ ਜ਼ਿਆਦਾ ਹੋ ਜਾਂਦਾ ਵੀ ਜੇ ਉਹਦੀ ਨਿਕਾਸੀ ਨਹੀਂ ਹੋਏਗੀ ਤਾਂ ਕਈ ਕਿਹੜੇ ਦਿਨ ਹਫ਼ਤਾ ਹਫ਼ਤਾ 10-10 ਦਿਨ ਵੀ ਖੜਾ ਰਹਿੰਦਾ ਪਾਣੀ ਉਹਦਾ ਲੋਕਾਂ ਨੂੰ ਪਰੇਸ਼ਾਨੀ ਦੁਬਾਰਾ ਫੇਰ ਆਉਣੀ ਆ ਰੋਡ ਦੁਬਾਰਾ ਵੀ ਟੁੱਟ ਸਕਦੀ ਆ ਉਹਦਾ ਦੁਬਾਰਾ ਫੇਰ ਉੱਥੇ ਗੱਲ ਚੱਲੀ ਜਾਂਦੀ ਆ ਠੀਕ ਹੈ ਜੀ ਬਸ ਜੋ ਨਾਲ ਨਾਲਾ ਬਣਿਆ ਹੋਇਆ ਨਾਲੇ ਦੀ ਸਫਾਈ ਕਰਾ ਕੇ ਅਗਰੇ ਵਿੱਚ ਉਹਦੇ ਵਿੱਚ ਪਾਈਪਾਂ ਪਾ ਕੇ ਨਿਕਾਸੀ ਕਰ ਦਿੱਤੀਆਂ ਜਾਂ ਕਿਵੇਂ ਰਹੇਗਾ ਹਾਂਜੀ ਸਰ ਬਹੁਤ ਵਧੀਆ ਗੱਲ ਆ ਨਾਲਾ ਬਣਾਈ ਇਸ ਕਰਕੇ ਸੀਗਾ ਵੀ ਉਹਦੇ ਵਿੱਚ ਪਾਣੀ ਦੀ ਨਿਕਾਸੀ ਕੀਤੀ ਜਾਵੇ ਪਰ ਚਲੋ ਕਿਸੇ ਵਜ੍ਹਾ ਕਰਕੇ ਕੋਈ ਗੱਲ ਇਦਾਂ ਦੀ ਹੋਈ ਆ ਵੀ ਨਾਲਾ ਬਲੌਕ ਹੋ ਗਿਆ ਜਾਂ ਸਫਾਈ ਨਹੀਂ ਹੋਈ ਜਾਂ ਕੁਝ ਬਲੌਕ ਲੋਕਾਂ ਨੇ ਕਰਤਾ ਤੇ ਕਈ ਲੋਕਾਂ ਨੇ ਵੱਡੇ ਵੱਡੇ ਤੁਸੀਂ ਦੇਖ ਸਕਦੇ ਹੋ ਕਿ ਆ ਸਾਹਮਣੇ ਆ ਦੁਕਾਨਾਂ ਦੇ ਵੱਡੇ ਵੱਡੀਆਂ ਤੇ ਇਹਨਾਂ ਨਿਕਾਨਾਂ ਵਾਲਿਆਂ ਦੇ ਵੱਡੇ ਵੱਡੇ ਤੇ ਥੇੜੀਆਂ ਬੁਲਾ ਲੀਆਂ ਲੱਗਦਾ ਇਹ ਨਹੀਂਗਾ ਵੀ ਇੱਥੋਂ ਪਾਣੀ ਨਿਕਲ ਸਕਦਾ ਇੱਥੋਂ ਕੀ ਕਹੋਗੇ ਨਗਰ ਕੌਂਸਲ ਇਹਨਾਂ ਤੇ ਕਾਰਵਾਈ ਕਿਉਂ ਨਹੀਂ ਕਰ ਰਹੀ ਦੇਖੋ ਸਰ ਹੁਣੇ ਤਾਂ ਨਗਰ ਕੌਂਸਲ ਦੇ ਸਾਰੇ ਉਹਨਾਂ ਨੂੰ ਚਾਹੀਦਾ ਵਾ ਵੀ ਥੋੜੀ ਜੀ ਦਿਖਾਉਣ ਆਪਣਾ ਪਾਵਰ ਸ਼ਕਤੀ ਦਿਖਾਉਣ ਥੋੜੀ ਜੀ ਥੋੜੀ ਜੀ ਇਸਾ ਚਲੋ ਸ਼ਹਿਰ ਵਾਸੀਆਂ ਦੀ ਵੀ ਆਪਣੀ ਉਹ ਹੁੰਦੀ ਆ ਸ਼ਹਿਰ ਵਾਸੀ ਆਪਣੇ ਹੁੰਦੇ ਨੇ ਸਾਰੇ ਆਪਣੇ ਹੀ ਆ ਕੰਮਕਾਰ ਸਾਰਿਆਂ ਨੇ ਕਰਨਾ ਵਾ ਤੇ ਜੋ ਬਾਕੀ ਥੋੜੀ ਰਿਕਵੈਸਟ ਹੀ ਆ ਸ਼ਹਿਰ ਵਾਸੀ ਇਹ ਦੋ ਚਾ ਦੁਕਾਨਾਂ ਵਾਲੇ ਹੀ ਨਹੀਂ ਹੈਗੇ ਬਹੁਤ ਵੱਡਾ ਸ਼ਹਿਰ ਆ ਕਿੱਡਾ ਕਿੱਡਾ ਪਿੱਛੇ ਮਾਲੇ ਨੇ ਉਹ ਮਾਲਿਆਂ ਦੇ ਵਿੱਚ ਪਾਣੀ ਖੜਦਾ ਇਸ ਕਰਕੇ ਖੜਦਾ ਕਿਉਂਕਿ ਨਾਲਾ ਬੰਦ ਕਰਤਾ ਇੱਟਾਂ ਲਈ ਵੇਖੀ ਜਾਂਦੇ ਜੀ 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 ਬਸ ਇਹਨਾਂ ਲੋਕਾਂ ਨੂੰ ਕਿਉਂ ਫੇਵਰਿਟ ਕੀਤਾ ਜਾ ਰਿਹਾ ਨਗਰ ਕੌਂਸਲ ਇਹਨਾਂ ਲੋਕਾਂ ਨਾਲ ਕਿੰਨਾ ਇਹਨਾਂ ਨਾਲ ਗੱਲ ਕਿਉਂ ਰੱਖ ਰਹੀ ਆ ਦੇਖੋ ਜੀ ਇਹਦੇ ਵਿੱਚ ਤਾਂ ਉਹਨਾਂ ਨੂੰ ਉਹਨਾਂ ਨੂੰ ਕੀ ਆਪਾਂ ਕੀ ਕਹਿ ਸਕਦੇ ਆ ਉਹ ਆਪਣੇ ਸੀਨੀਅਰ ਨੇ ਦਰਾਹੇ ਦੇ ਇੱਕ ਤਰ੍ਹਾਂ ਦੇ ਉਹ ਆਪਣਾ ਕਰਮਚਾਰੀ ਨੇ ਸਾਰੇ ਬਾਕੀ ਅਸਤਾ ਰਿਕੁਐਸਟ ਹੀ ਕਰ ਸਕਦੇ ਆ ਜੀ ਵੀ ਸਾਡਾ ਥੋੜਾ ਹਿੱਲਾ ਕੀਤਾ ਜਾਵੇ ਚਲੋ ਰੋਡ ਉਹਨਾਂ ਨੇ ਬਣਾਤੀ ਆ ਬਹੁਤ ਵਧੀਆ ਗੱਲ ਆ ਜੀ ਅਸੀਂ ਧੰਨਵਾਦ ਕਰਦੇ ਹਾਂ ਉਹਨਾਂ ਦਾ ਐਮਸੀ ਸਾਹਿਬ ਦਾ ਸਾਡੇ ਪ੍ਰਧਾਨ ਸਾਹਿਬ ਦਾ ਸਾਰਿਆਂ ਦਾ ਪਰ ਸਾਡੀ ਛੋਟੀ ਜਿਹੀ ਇੱਕ ਰਿਕਵੈਸਟ ਹੀ ਆ ਵੀ ਜੇ ਪਾਣੀ ਦੀ ਨਿਕਾਸੀ ਨਾਲ ਕੀਤੀ ਜਾਂਦੀ ਆ ਤਾਂ ਇਹੀ ਆ ਵੀ ਰੋਡ ਵੀ ਸਾਫ਼ ਸੁਥਰੀ ਨਾਲ ਰਹੇਗੀ ਨਾਲੇ ਪਾਣੀ ਦੀ ਨਿਕਾਸੀ ਦਾ ਨਾਲ ਸੋਨੇ ਤੇ ਸਵਾਗੇ ਵਾਲੀ ਗੱਲ ਆ ਜੀ ਜੇ ਦੋਨੇ ਕੰਮ ਹੁਣ ਕੰਮ ਸ਼ੁਰੂ ਹੋਇਆ ਤਾਂ ਹੈਗਾ ਹੀ ਆ ਜੀ ਨਾਲ ਜੇ ਦੂਜਾ ਕੰਮ ਵੀ ਨਾਲ ਹੋ ਜਾਂਦਾ ਵਾ ਤਾਂ ਫਿਰ ਹੋਰ ਵਧੀਆ ਗੱਲ ਆ ਇਹਦੇ ਨਾਲ ਇਹ ਆ ਵੀ ਸ਼ਹਿਰ ਆਪਣਾ ਸਾਫ਼ ਸੁਥਰਾ ਰਹੂਗਾ ਜੀ ਰਾਹ ਹੀ ਆ ਵੀ ਸਾਫ ਸੁਥਰਾ ਦਰਾ ਰਹੇ ਬਸ ਬਹੁਤ ਵਧੀਆ ਜੀ ਜੀ ਸ਼ੁਕਰੀਆ ਸੋ ਸਾਡੇ ਕੁਝ ਦੁਕਾਨਦਾਰ ਭਰਾ ਨੇ ਜਿਨ੍ਹਾਂ ਨੇ ਕਿਹਾ ਕਿ ਇਹ ਰੋਡ ਬਣ ਰਿਹਾ ਹੋਰ ਨੀਵੀਂ ਜਗ੍ਹਾ ਉੱਤੇ ਰੋਡ ਬਣ ਰਿਹਾ ਤੇ ਇਸ ਰੋਡ ਦੇ ਉੱਪਰ ਇੰਟਰਲੌਕ ਟਾਇਲਾਂ ਲੱਗ ਰਹੀਆਂ ਨੇ ਸਾਡੇ ਆ ਮਜ਼ਦੂਰ ਭਾਈ ਬੈਠੇ ਨੇ ਲਗਾ ਰਹੇ ਨੇ ਇਹਨਾਂ ਨੇ ਵੀ ਗੱਲ ਕੀਤੀ ਆ ਤੇ ਬੜੀ ਮਿਹਨਤ ਨਾਲ ਲਗਾ ਰਹੇ ਨੇ ਪਰੰਤੂ ਇਹ ਉੱਚਾ ਹੋਣ ਦੇ ਨਾਲ ਤੁਸੀਂ ਦੇਖ ਸਕਦੇ ਹੋ ਕਿ ਇਹ ਜੋ ਜਿੱਥੇ ਮੰਡੀ ਬਣੀ ਹੋਈ ਆ ਇਹ ਨੀਵੀਂ ਹੋ ਜਾਊਗੀ ਤੇ ਇਸ ਦਾ ਕਿਸੇ ਪਾਸੇ ਵੀ ਪਾਣੀ ਦਾ ਨਿਕਾਸ ਨਹੀਂ ਹੋਣਾ ਇੱਥੇ ਪਾਣੀ ਵਰਜੂ ਚਿੱਕੜ ਬਣ ਜੂਗਾ ਤੇ ਇਹਨਾਂ ਦੀ ਦੁਕਾਨਦਾਰੀ ਬਿਲਕੁਲ ਠੱਪ ਹੋ ਜੂਗੀ ਇਹਨਾਂ ਦੀ ਮੰਗ ਹੈ ਕਿ ਇੱਥੋਂ ਕੋਈ ਹੋਬੀ ਇੱਥੋਂ ਕੋਈ ਹੌਦੀ ਬਣਾ ਕੇ ਪੈ ਪਾ ਕੇ ਜੋ ਸਾਹਮਣੇ ਨਾਲਾ ਹੈ ਜੋ ਕਿ ਬੰਦ ਕਰ ਚੁੱਕ ਬੰਦ ਹੋ ਚੁੱਕਿਆ ਲੋਕ ਬੰਦ ਕਰ ਚੁੱਕੇ ਨੇ ਉਸ ਨਾਲੇ ਇਹਨੂੰ ਖੋਦਿਆ ਜਾਵੇ ਉਸ ਨਾਲੇ ਵਿੱਚ ਪਾਣੀ ਦੀ ਨਿਕਾਸੀ ਕੀਤੀ ਜਾਵੇ ਤਾਂ ਬਹੁਤ ਵਧੀਆ ਕੰਮ ਹੋ ਜਾਵੇਗਾ ਸੋਨੇ ਤੇ ਸਹਾਗਾ ਹੋ ਜਾਵੇਗਾ ਪਰੰਤੂ ਨਗਰ ਕਾਉਂਸਲ ਹੈ ਜੋ ਇਹ ਕੁਝ ਕ ਦੁਕਾਨਦਾਰਾਂ ਨੂੰ ਵਿਚਾਰ ਰਹੀ ਹੈ ਤੇ ਜਿਸ ਦੂਸਰੇ ਪਾਸੇ ਜੋ ਕਿੱਡੇ ਕਿੰਨੇ ਮਹੱਲੇ ਨੇ ਜਿਨ੍ਹਾਂ ਦਾ ਪਾਣੀ ਇਸ ਨਾਲੇ ਵਿੱਚ ਪੈਂਦਾ ਉਸ ਉਹ ਲੋਕ ਉਹਨਾਂ ਦੀਆਂ ਗਲੀਆਂ ਵਿੱਚ ਪਾਣੀ ਭਰ ਜਾਂਦਾ ਬੱਚਿਆਂ ਨੂੰ ਤਕਲੀਫ ਆਉਂਦੀ ਹੈ ਤੇ ਜੋ ਲੋਕ ਨੇ ਉਹ ਤਕਲੀਫ ਦਾ ਮੁਕਾਬਲਾ ਤਕਲੀਫਾਂ ਦਾ ਸਾਹਮਣਾ ਕਰਦੇ ਨੇ ਤੇ ਥੋੜੇ ਜੇ ਲੋਕਾਂ ਦੇ ਇਹਨਾਂ ਉੱਚੇ ਉੱਚੇ ਥੜਿਆਂ ਵਾਣ ਕਰਕੇ ਜਾਂ ਨਾਲਾ ਬੰਦ ਕਰਕੇ ਐਡੀ ਬੜੀ ਤਕਲੀਫ ਦਾ ਲੋਕਾਂ ਸਾਂਹਮਣਾ ਕਰਨਾ ਪੈਂਦਾ ਬਾਕੀ ਇਹ ਰੋਡ ਬਣਾਇਆ ਜਾ ਰਿਹਾ ਸਾਡੇ ਮਜ਼ਦੂਰ ਭਰਾ ਰੋਡ ਬਣਾ ਰਹੇ ਨੇ ਥੋੜਾ ਰਾਮ ਫਰਮਾ ਰਹੇ ਨੇ ਬੜੀ ਖੁਸ਼ੀ ਦੀ ਗੱਲ ਹੈ ਬੜੀ ਮਿਹਨਤ ਨਾਲ ਕੰਮ ਕਰ ਰਹੇ ਨੇ ਪਰੰਤੂ ਦੂਸਰੇ ਪਾਸੇ ਦੁਕਾਨਦਾਰਾਂ ਦੀ ਮੰਗ ਹੈ ਕਿ ਇਸ ਰੋਡ ਦੇ ਵਿੱਚੋਂ ਪਾਣੀ ਦੀ ਨਿਕਾਸੀ ਦਾ ਪ੍ਰਬੰਧ ਕੀਤਾ ਜਾਵੇ ਸੋ ਮਿਲਦਿਆਂ ਨਵੀਂ ਅਪਡੇਟਸ ਦੇ ਨਾਲ ਮੈਂ ਤੁਹਾਡਾ ਆਪਣਾ ਗਰਦੀਪ ਸਿੰਘ ਸ਼ਾਹਪੁਰ ਅ ਵੀਰ ਜੀ ਕਿੰਨਾ ਤੁਹਾਡਾ ਮੇਰਾ ਨਾਮ ਸੰਤੋਖ ਸਿੰਘ ਹੈ ਦੋ ਸਿੰਘ ਜੀ ਸਿੱਧੂ ਹਸਰ ਰੋਡ ਤੇ ਸੜਕ ਮਾਰ ਰਹੀ ਹੈ ਹਾਂਜੀ ਤੇ ਇਹ ਸਾਹਮਣੇ ਤੁਹਾਡੇ ਬੈਕ ਸਾਈਡ ਤੇ ਫੁੱਟ ਫੁੱਟਪਾਥ ਹੈ ਲੋਕਾਂ ਤੁਰਨ ਵਾਸਤੇ ਹਾਂਜੀ ਇੱਥੇ ਰੀੜੀਆਂ ਲਗਾਈਆਂ ਗਈਆਂ ਨੇ ਰੀੜੀਆਂ ਲਗਾਈਆਂ ਤਾਂ ਆ ਜਾ ਸਕਦੀਆਂ ਨੇ ਨਹੀਂ ਨਹੀਂ ਇਹ ਬਿਲਕੁਲ ਗਲਤ ਹੈ ਹੂੰ ਜਿਆਦਾ ਹੁਣ ਤਾਂ ਇਹ ਵੀ ਬੰਨ ਰਹੀ ਹੈ ਜੀ ਤੁਸੀਂ ਜੇ ਇਹਨੂੰ ਨੋਟ ਆਉਂਗੇ ਥੋੜਾ ਜਿਹਾ ਹੋਰ ਅੱਗੇ ਵੀ ਜਾ ਸਕਦ ਨੇ ਅਗੇ ਵੀ ਜਾਣਗੇ ਇਹ ਜਾਮ ਬਹੁਤ ਭਾਰੀ ਲੱਗ ਜਾਂਦਾ ਇੱਧਰ ਨੂੰ ਟ੍ਰੈਫਿਕ ਖਰਾਬ ਕਰਦੀ ਆ ਹੂੰ ਇਹ ਹੁਣ ਨਾ ਰੋਕਿਆ ਗਿਆ ਗਾਂ ਗਾਂ ਟੰਗ ਹੋਣਾ ਕਿਉਂਕਿ ਬੀਬਾਏ ਬਣ ਰਹੀ ਆ ਹੂੰ ਤਾਂਗਾ ਹੋਰ ਕੋਹ ਤੇ ਕੁਲਚੇ ਜਿਹੜੀ ਲੱਗਦੀ ਆ ਜੀ ਹੂੰ ਹਟੇ ਹੋਏ ਨੇ ਚੰਗੇ ਭਲੇ ਹੂੰ ਉਹਨਾਂ ਗੱਲਿਆਂ ਨੇ ਬਾਅਦ ਚ ਫੇਟ ਕਾਣਾ ਉਰੇ ਬਣਾ ਲੈਣਾ ਵੀ ਨਗਰ ਕਾਉਂਸਲ ਹੁਣ ਸ਼ਕਤੀਆਂ ਧੋਕੇ ਇਹਨਾਂ ਨੂੰ ਵੀ ਹੁਣ ਤੁਸੀਂ ਜਿਹੜੀ ਨਹੀਂ ਲਾਉਣੀ ਇੱਥੇ ਫੁੱਟਪਾਥ ਜਿਹੜਾ ਖਾਸਾ ਉਹ ਤੇ ਲਾਉਣੀ ਤੇ ਨਾ ਹੀ ਪਿੱਛੇ ਲਾਉਣੀ ਆ ਹਾਂਜੀ ਹਾਂਜੀ ਇੱਕ ਉਧਰ ਪੱਲੇ ਸਾਰ ਤੇ ਨਾਲਾ ਬਣਿਆ ਹੋਇਆ ਹਾਂਜੀ ਉਹ ਨਾਲਾ ਲੋਕਾਂ ਨੇ ਥੀੜੀਆਂ ਕਰਕੇ ਬੰਦ ਕਰਤਾ ਤੇ ਹੁਣ ਇਹ ਸੜਕ ਤਾਂ ਬਣਾਤੀ ਇਹਨਾਂ ਨੇ ਇਹ ਕਿਸੇ ਪਾਸੇ ਪਾਣੀ ਨਿਕਾਸ ਨਹੀਂ ਹੋਣਾ ਭਾਈ ਉਧਰ ਦੇਖੋ ਇਹ ਇਹ ਸਿਰਫ ਰੇੜੀਆਂ ਦੇ ਕੰਮ ਨਹੀਂ ਹੈਗਾ ਉਧਰ ਦੁਕਾਨਾਂ ਦਾ ਵੀ ਦੇਖੋ ਹਾਂ ਬਿਲਕੁਲ ਬਿਲਕੁਲ ਉਹਨਾਂ ਨੇ ਸਭ ਨੇ ਕਬਜ਼ਾ ਕੀਤਾ ਹੋਇਆ ਹੈ ਨਹੀਂ ਕਹਿੰਦੇ ਵੀ ਰੇੜੀਆਂ ਨੇ ਰੇੜੀਆਂ ਨਾਲ ਆਪਾਂ ਨੂੰ ਕੋਈ ਨਹੀਂ ਤਾਂ ਮਿੰਤ ਕਰਦੇ ਆ ਦੁਕਾਨ ਦੁਕਾਨਾਂ ਪੱਕੀਆਂ ਨੇ ਰੇੜੀਆਂ ਵਾਲਾ ਤਾਂ ਕੰਮ ਕੱਚਾ ਇਹਨਾਂ ਨੇ ਨਜਾਇਜ਼ ਕਬਜ਼ੇ ਕਰ ਲਏ ਇਹਨਾਂ ਦਾ ਕੀ ਤੇ ਥੱਲੇੋਂ ਬੰਦ ਆ ਹਾਂ ਥੀੜੇ ਤੋਂ ਵੇਖ ਕੇ ਥੀੜੇ ਤੋਂ ਤੇ ਇਹਦਾ ਹੱਲ ਕੀ ਆ ਮਤਲਬ ਅਸੀਂ ਬਸ ਇਹ ਕਮੇਟੀ ਵਾਲੇ ਆਉਣ ਕਮੇਟੀ ਵਾਲੇ ਸਮਝਾਉਣ ਇਹਨਾਂ ਨੂੰ ਚੱਕ ਕੇ ਕਰਨਾ ਅੰਦਰ ਨਹੀਂ ਕਮੇਟੀ ਨਹੀਂ ਕਰ ਰਹੀ ਲੱਗਦਾ ਕਿ ਕਮੇਟੀ ਦੀ ਚੁੰਝ ਹਰੀ ਹੋ ਰਹੀ ਆ ਵੀ ਤਾਂ ਹੀ ਨੀ ਕੰਮ ਕਰ ਰਹੀ ਐ ਸਰ ਤਾਂ ਹੀ ਹੋ ਰਿਹਾ ਕਮੇਟੀ ਚੁੰਝੋਰੀ ਏਰੀਆ ਹਾਂਜੀ ਇਸ ਕਰਕੇ ਇਹਨਾਂ ਨੂੰ ਕੰਮ ਨਹੀਂ ਕਰ ਰਹੀ ਹੈਗੀ ਹਾਂਜੀ ਸਰ ਆਮ ਲੋਕਾਂ ਦੇ ਢੀੜੀਆਂ ਦਾ ਚੱਕ ਦਿੰਦੇ ਐ ਤੋਂ ਪਰ ਤੂੰ ਜਿਹੜੀਆਂ ਬੜੀਆਂ ਬੜੀਆਂ ਥੇੜੀਆਂ ਬਣੀਆਂ ਹੋਈਆਂ ਨੇ ਉਹਨਾਂ ਦੇ ਕੋਈ ਕਾਰਵਾਈ ਨਹੀਂ ਕਰਦੀ ਹੈਗੀ ਹਾਂਜੀ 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 ਹੁਣ ਦੇਖੋ ਤੁਸੀਂ ਬਾਈਕ ਕਿੱਥੇ ਲੱਗੀ ਉਹ ਜਿਹੜੇ ਉੱਧਰ ਉਹ ਦੇਖੋ ਬਾਈ ਜਾਂ ਕੋਈ ਵੀ ਸਮਾਨ ਬਾਹਰ ਹਾਂਜੀ ਅੰਦਰ ਹੋਵੇ ਪਬਲਿਕ ਨੂੰ ਵੀ ਸਹੀ ਹੋਵੇ ਬਿਲਕੁਲ ਬਿਲਕੁਲ ਠੀਕ ਹੈ ਜੀ ਬਾਹਰ ਤਾਂ ਪਰੇਸ਼ਾਨੀ ਦੀ ਪਰੇਸ਼ਾਨੀ ਆ ਹੁਣ ਤੱਕ ਵੀ ਹੀ ਬਣ ਰਹੀ ਆ ਉੱਥੇ ਕੁਲਚੇ ਵਾਲਾ ਹੁਣ ਰੱਬ ਜਾਣੇ ਕੀ ਪਤਾ ਕਿੱਥੇ ਚਲੇ ਗਿਆ ਜੀ ਉਹ ਬਾਅਦ ਚ ਆਖਰ ਨੂੰ ਜਦ ਬਣ ਗਈ ਜੀ ਉੱਥੇ ਦੁਬਾਰਾ ਫੇਰ ਆਊਗਾ ਉਹ ਹੂੰ ਕਿਤੇ ਹੁਣ ਟਾਈਮ ਟਪਾ ਰਹੀ ਆ ਬਾਅਦ ਚ ਕੀ ਪਤਾ ਬਾਅਦ ਚ ਨਾ ਆਊਗਾ ਜ਼ਰੂਰ ਹੋਣਾ ਠੀਕ ਹੈ ਇੱਥੇ ਭਾਜੀ ਇਹੀ ਹਾਲ ਆ ਇਹੀ ਆ ਹਾਂ ਜੀ ਠੀਕ ਸਭ ਮਿਲਿਪੁਕਤਾ ਜੀ ਸਭ ਗੋਲਮਾਲ ਆ ਹਾਂ ਜੀ ਠੀਕ ਹੈ ਠੀਕ ਹੈ ਜੀ